ਲਓ ਜੀ, ਮਗਰ ਕੱਟਾ ਬੜਾ ਪਲਿਆ ਦਿੱਤਾ ਹੈ ਨਾ ਜੀ, ਇੱਕ ਰੰਗ ਕਾਲਾ ਕੱਟਾ।
ਹਾਂ, ਥਣ ਵੇਖੋ ਕਿੱਡਾ ਚੰਗਾ ਲੱਗਾ, ਮੋਟਾ ਥਣ।
ਬਾਕੀ ਇਹ ਨਾ ਹਵਾਨਾ ਹੁਣਾ ਵੀ ਚੰਗਾ ਸਾਫ ਸੁਥਰਾ
ਦੁੱਧ ਚਵਾ ਜੂ 13-14 ਕਿਲੋ।
ਕਰ ਜਾਣਾ, ਕਰ ਜਾਣਾ ਅਰਮਾਨ ਨਾਲ ਹੀ। ਬਾਕੀ ਇਹਨਾਂ ਕੇ ਬੜੀ ਸਾਂਭੀ ਕਹਿਣਾ ਚੰਗੀ ਦਾ ਹਨਾ ਜੀ, ਕੋਈ ਵੀ ਕਹਿੰਦੇ।
ਸਾਂਭੀ ਚੰਗੀ। ਹਾਂਜੀ ਹਾਂਜੀ। ਲਓ ਜੀ, ਕਰ ਲਓ ਸਟਾਪ ਨਹੀਂ ਪਾਣੀ ਦਾ ਕੀ ਹੈ, ਬੱਚੇ ਦਾ ਕਰਕੇ ਫਿਰ ਦੇਣਾ ਨਹੀਂ ਪਾਣੀ, ਉੱਥੇ ਪਾਉਣਾ ਬੱਚੇ ਦਾ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਮੈਂ ਨਾ ਕਿਸੇ ਗੱਲੋਂ ਕਰਮ ਵਾਲੀ ਕੁੱਸੀ ਨਹੀਂ, ਮੋਹਰਾ ਜਾਂਦੀ ਇੱਕ ਰੰਗ ਵਾਲੀ।
ਹਾਂਜੀ, ਮੋਹਰਾ ਵਧੀਆ ਚੰਗੀ ਵਾਰ ਆ ਜਿੰਨੀ ਹੈਗੀ ਆ।
ਹਾਂਜੀ, ਤੇ ਰਿਜ਼ਲਟ ਵੀ ਐ ਪੂਰਾ ਟੌਪ ਦਾ ਦਿੱਤਾ ਇਹਨੇ ਮੋਹਰਾ ਦਾ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਮੋਟਾ।
ਬਿਲਕੁਲ। ਲਓ, ਗਾੜ ਵੀ ਚੰਗੀ ਫੁੱਲ ਹੈ ਚਵਾਈ ਚ।
ਹਾਂ, ਬਾਕੀ ਵਰ ਚੰਗੇ ਆ। ਹਾਂਜੀ, ਬੜੀ ਪੋਲੀ, ਬਹੁਤ ਬਹੁਤ ਪੋਲੀ।
ਠੀਕ ਹੈ ਜੀ। ਲਾ ਕੱਟਾ ਮਗਰ, ਕੱਟਾ ਬੜਾ ਕਰਮ ਵਾਲਾ ਜੇ ਪਲਿਆ ਪਿਆ।
ਹਾਂਜੀ, ਕੱਟਾ ਚੰਗਾ, ਕੱਟਾ ਜ਼ਿਆਦਾ ਤਗੜਾ ਤਾਂ ਕਰਕੇ ਥੋੜਾ ਜਿਹਾ ਮੱਝ ਲੈ ਗਿਆ ਖਿੱਚ ਕੇ।
ਨਹੀਂ, ਮੱਝ ਵੀ ਚੰਗੀ ਤਗੜੀ ਸੀ ਸਾਹਿਬ ਜੀ।
ਹਾਂਜੀ।
ਹਾਂਜੀ, ਤੇ ਸਾਹਿਬ ਜੀ ਰੇਟ ਰੂਟ ਫਿਰ ਇਹਦਾ?
ਰੇਟ ਉਹਦਾ 90 ਹੈ।
90, ਹਾਂ ਨਾ ਪੱਕਾ ਫਿਕਸ।
ਹਾਂਜੀ, ਹਾਂ, ਹੁਣ ਕਰਦਾ ਹੈ ਕੋਈ ਛੋਟ ਛੱਪਾ ਵਿੱਚ ਕਰਾਂਗੇ।
ਠੀਕ ਹੈ ਜੀ, ਫਿਕਸ ਚੋਂ ਕੋਈ ਛੋਟ ਜਿਹਾ ਪਾ ਜਾਊਗਾ।
ਹੋ ਜੂ, ਹੋ ਜੂ।
ਠੀਕ ਹੈ ਜੀ। ਅੱਗੇ ਆਪਣੇ ਕੋਲ ਵੈੜ ਆ ਗਈ ਹੈ ਨਾ ਜੀ, ਤੋਕੜ ਵੈੜ ਆ ਗਈ।
ਹਾਂਜੀ, ਤੋਕੜ ਵੈੜ ਆਈ।
ਲਓ ਜੀ, ਕਿੰਨਾ ਸੂਆ ਸਾਹਿਬ ਵੀਰ ਜੀ ਇਹਦਾ?
ਸੂਆ ਦੂਜਾ ਸੂਈ ਆ।
ਅੱਛਾ ਜੀ, ਕਿੰਨਾ ਦੁੱਧ ਪੱਕਾ ਵੀਰ ਜੀ ਇਹਦਾ?
ਦੁੱਧ ਵੀਰ ਜੀ ਇਹਦਾ ਕਹਿਣ ਨੂੰ 6 ਵੀ ਹੋ ਸਕਦਾ ਜੇ, ਆਪਾਂ 5 ਪੱਕਾ ਕਰਕੇ ਦੇਵਾਂਗੇ।
5 ਦੀ ਗਰੰਟੀ ਫੁੱਲ।
ਹਾਂ,
ਲਓ ਜੀ, ਕੱਢੋ ਬਾਹਰ ਵੀਰ ਜੀ ਇਹਨੂੰ ਮਾੜਾ ਜਿਹਾ। ਤੇ ਗਾਂ ਵੀਰ ਜੀ ਬਣੀ ਬੁਣੀ?
ਮਣੀ ਆ 17 ਦਿਨ ਹੋ ਗਏ ਜੀ, ਕੋਈ ਮਹੀਨਾ ਨਹੀਂ ਹੋਇਆ, ਕੋਈ ਡੇਢ ਮਹੀਨਾ ਨਹੀਂ ਹੋਇਆ, 17 ਦਿਨ।
17 ਦਿਨ ਹੋ ਗਏ ਬਣੀ। ਹਾਂਜੀ, ਠੀਕ ਹੈ ਜੀ।
ਹਾਂਜੀ
ਲਾ ਲਓ 15 ਦਿਨਾਂ ਤੱਕ ਚੈੱਕ ਵੀ ਹੋ ਜਾਊ।
ਹਾਂਜੀ, ਹੋ ਜੂ, ਹੋ ਜੂ, 40 ਦਿਨਾਂ ਦੀ ਹੋ ਹੀ ਜਾਂਦੀ ਆ।
ਹੋ ਜਾਂਦਾ ਹੁਣ ਚੈੱਕ ਹੋ ਜਾਂਦੀ ਹੁਣ ਚੈੱਕ ਕਰ ਦਿੰਦੇ, ਕਰ ਦਿੰਦੇ।
35 40 ਦਿਨਾਂ ਦੀ ਕੋਈ ਕਰ ਦਿੰਦੇ ਹੁਣ ਡਾਕਟਰ ਚੈੱਕ। ਹਾਂਜੀ, ਮਾਰ ਦੋ ਵੀ ਸਾਈਡ ਮਾਰੋ ਸਾਈਡ।
ਲਓ ਜੀ, ਲਓ ਜੀ, ਕਰੋ ਜੀ ਚੈੱਕ ਹੈ। ਪੱਕਾ 5 ਕਿਲੋ ਦੁੱਧ, ਪਲੀ ਪੁਲੀ ਚੰਗੀ ਹੈ।
ਹਾਂਜੀ, ਪੱਕਾ। ਔਰ ਆ ਗਈ ਆ ਵੜ ਆ ਨੇ ਨਾ, ਉਹਦਾ ਦੁੱਧ 6 ਕਿਲੋ ਹੀ ਤਾਂ ਕੰਮ ਦੀ ਆਈ ਹੈ ਨਾ, ਥੋੜਾ ਕਰ ਗਈ ਆ, ਵਾਧਾ ਘਾਟਾ ਆ ਘਰ ਦਾ ਕਰ ਤੇ ਬਾਕੀ ਹੋ ਜੂ ਦੋ ਕੁ ਦਿਨਾਂ ਵਿੱਚ ਕਰਮ ਵਾਲੇ ਹੁੰਦੇ ਆ।
ਬਿਲਕੁਲ ਜੀ। ਅੱਛਾ ਜੀ, ਜਗ੍ਹਾ ਨਵੀਂ ਦਾ ਹੇਰ ਵਾਇਆ ਹੋ ਜਾਂਦਾ।
ਜਿੱਦਾਂ ਗਾੜੀ ਠੰਡ ਆ ਗਈ ਨਾ, ਵਧਣਾ ਹੀ ਆ ਦੁੱਧੋਂ, ਗਾਵਾਂ ਵੱਧ ਜਾਂਦੀਆਂ, ਧੁੱਪ ਡੰਗਰ ਵੱਧ ਜਾਂਦੀਆਂ।
ਵਾਜਣਾ ਵਾਜਣਾ ਵੀਰ ਜੀ। ਬਿਲਕੁਲ ਜੀ, ਬਿਲਕੁਲ। ਲਓ ਜੀ, ਫੇਸ ਕੁਆਲਿਟੀ ਵਿਖਾ ਦਈਏ ਇਹਦੀ।
ਵਿਖਾ ਦੋ,
ਐਨ ਕਰਿਓ ਮਾੜਾ।
ਉਧਰ ਦੀ ਮਾਰ ਦੋ।
ਕੋਈ।